ਧੰਨ ਗੁਰੂ ਨਾਨਕ ਸਾਹਿਬ ਜੀ। ਗੁਰੂ ਨਾਨਕ ਦਾ ਰੂਪ ਬਣਾ ਕੇ ਨਾਰਾਇਣ ਜਗ ਆਇਆ ਵੇਸ ਵਟਾਇਆ। ਮਾਇਆ ਤਿਸ ਦੇ ਨੇੜ ਨ ਆਵੇ, ਨਿਰੰਕਾਰ ਦਾ ਸਾਇਆ ਸੱਚੇ ਪਾਇਆ। ਆਦਿ ਨਿਰੰਜਨ ਹੈ ਗੁਰੂ ਨਾਨਕ, ਧਾਰ ਕੇ ਮੂਰਤ ਹੈ ਜਗ ਆਇਓ। ਲੋਕ ਸੁਣਿਓ ਪਰਲੋਕ ਸੁਣਿਓ, ਬਿੱਧ ਲੋਕ ਸੁਣਿਓ, ਸਭ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰੂ ਨਾਨਕ ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ Sri Japji Sahib ji ਦੀ ਮਹਾਨਤਾ ਬਾਰੇ ਸਾਖੀਆਂ ਸੁਣਾਂਗੇ ਜੀ। ਇਹ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਚਾਰੀ ਹੋਈ ਹੈ। ਇਹ ਬਾਣੀ ਸਿਮਰਨ ਰੂਪ ਹੈ। ਸਿਮਰਨ ਸਵਾਸ ਸਵਾਸ ਹੁੰਦਾ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਇਸ ਜਪਜੀ ਸਾਹਿਬ ਦਾ ਪਾਠ ਗੁਰਸਿੱਖ ਕਰਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਦੱਸਿਆ ਕਿ ਹੇ ਪੁਰਖਾ, ਜਦ ਅਸੀਂ ਸੁਮੇਰ ਪਰਬਤ ਉੱਤੇ ਗਏ ਸਾਂ ਤਾਂ ਸਿੱਧਾਂ ਨੇ ਸਾਥੋਂ ਪੁੱਛਿਆ ਸੀ ਕਿ ਤੁਸੀਂ ਮਾਤ ਲੋਕ ਤੋਂ ਇੱਥੇ ਕਿਸ ਦੇ ਬਲ ਨਾਲ ਆਏ ਹੋ, ਕਿਉਂਕਿ ਸਾਥੋਂ ਬਿਨਾਂ ਅੱਜ ਤੱਕ ਇੱਥੇ ਕੋਈ ਸੰਸਾਰੀ ਨਹੀਂ ਆਇਆ। ਅਸਾਂ ਕਿਹਾ, ਇੱਥੇ ਅਸੀਂ ਆਪਣੇ ਮੰਤਰ ਦੇ ਜ਼ੋਰ ਨਾਲ ਆਏ ਹਾਂ, ਜਿਹੜਾ ਸਾਨੂੰ ਅਕਾਲ ਪੁਰਖ ਨੇ ਸੱਚਖੰਡ ਵਿੱਚ ਦਿੱਤਾ ਸੀ। ਤਦ ਇਹ ਮੂਲ ਮੰਤਰ ਉਚਾਰਨ ਕੀਤਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। ਇਸ ਮੰਤਰ ਤੋਂ ਅੱਗੇ ਜਿਹੜੀ ਸੁਮੇਰ ਪਰਬਤ ਉੱਤੇ ਸਿੱਧਾਂ ਨਾਲ ਪ੍ਰਸ਼ਨ ਉੱਤਰ ਕਰਕੇ ਚਰਚਾ ਹੋਈ, ਉਹ ਸਾਡਾ ਮਾਲਾ ਮੰਤਰ ਹੈ। ਉਸ ਦਾ ਨਾਮ ਹੈ ਜਪਜੀ। ਜੋ ਇਸਤਰੀ ਪੁਰਸ਼ ਇਸ ਜਪ ਬਾਣੀ ਦਾ ਜਾਪ ਕਰੇਗਾ, ਉਹ ਉਤਰੇਗਾ ਅਤੇ ਹੋਰਨਾਂ ਨੂੰ ਉਧਾਰੇਗਾ। ਇਹ ਗੱਲ ਸਰਬ ਸੰਗਤਾਂ ਨੂੰ ਸਮਝਾ ਦਿਓ। ਸਤਿਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਬੇਅੰਤ ਗੁਰਸਿੱਖ ਹੋਏ ਹਨ, ਜਿਨ੍ਹਾਂ ਨੇ ਇਸ ਬਾਣੀ ਨਾਲ ਪ੍ਰੇਮ ਕਰਦੇ ਇਸ ਬਾਣੀ ਦਾ ਅਭਿਆਸ ਕਰਕੇ ਜੀਵਨ ਮੁਕਤੀ ਪ੍ਰਾਪਤ ਕੀਤੀ ਹੈ। ਦੇਹ ਅਰੋਗਤਾ ਵਾਸਤੇ ਵੀ ਇਹ ਬਾਣੀ ਸਹਾਇਤਾ ਕਰਦੀ ਹੈ। ਇਸ ਬਾਣੀ ਦੀ ਇੱਕ ਇੱਕ ਪੌੜੀ ਦੇ ਨਾਲ ਦੁਨਿਆਵੀ ਕੰਮ ਸਿੱਧ ਕਰਨ ਲਈ ਮਰਿਆਦਾ ਅਨੁਸਾਰ ਪਾਠ ਕੀਤੇ ਜਾਂਦੇ ਹਨ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਰਮਾਇਆ ਕਿ ਕੋਈ ਸਿੱਖ ਜਪਜੀ ਸਾਹਿਬ ਦਾ ਸ਼ੁੱਧ ਪਾਠ ਸੁਣਾਵੇ, ਤਾਂ ਭਾਈ ਗੋਪਾਲਾ ਜੀ ਪਾਠ ਸੁਣਾਉਣ ਲੱਗ ਪਏ। ਬਾਣੀ ਦਾ ਪਾਠ ਸੁਣ ਕੇ ਮਹਾਰਾਜ ਬਹੁਤ ਖੁਸ਼ ਹੋਏ ਅਤੇ ਮਨ ਵਿੱਚ ਆਇਆ ਕਿ ਐਸਾ ਸਿੱਖ ਤਾਂ ਗੁਰਿਆਈ ਦੇ ਕਾਬਲ ਹੈ। ਪਰ ਭਾਈ ਗੋਪਾਲਾ ਜੀ ਜਦੋਂ ਅਖੀਰਲੀ ਪੌੜੀ ਪੜ੍ਹ ਰਹੇ ਸਨ ਤਾਂ ਮਨ ਵਿੱਚ ਆਇਆ ਕਿ ਜੇ ਗੁਰੂ ਸਾਹਿਬ ਪਾਠ ਸੁਣ ਕੇ ਖੁਸ਼ ਹੋਏ ਤਾਂ ਸਾਹਮਣੇ ਖੜ੍ਹਾ ਘੋੜਾ ਗੁਰੂ ਸਾਹਿਬ ਤੋਂ ਮੰਗ ਲਵਾਂਗੇ।
ਸੋ ਇਵੇਂ ਹੀ ਹੋਇਆ। ਪਾਠ ਸੁਣਨ ਉਪਰੰਤ ਗੁਰੂ ਸਾਹਿਬ ਨੇ ਭਾਈ ਗੋਪਾਲੇ ਨੂੰ ਘੋੜਾ ਆਪੇ ਹੀ ਦੇ ਦਿੱਤਾ। ਇਹ ਮਹਿਮਾ ਹੈ ਜਪੁਜੀ ਸਾਹਿਬ ਦੀ। ਇੱਕ ਵਾਰ ਔਰੰਗਜ਼ੇਬ ਬਾਦਸ਼ਾਹ ਦੀ ਬੇਗਮ ਨੂੰ ਬੱਚਾ ਪੈਦਾ ਨਹੀਂ ਸੀ ਹੋ ਰਿਹਾ। ਉਸ ਵੇਲੇ ਗੁਰੂ ਅੰਸ਼ ਸ਼੍ਰੀ ਰਾਮ ਰਾਏ ਜੀ ਦਿੱਲੀ ਦਰਬਾਰ ਵਿੱਚ ਹੁੰਦੇ ਸਨ। ਔਰੰਗਜ਼ੇਬ ਨੇ ਰਾਮ ਰਾਏ ਜੀ ਨੂੰ ਬੇਗਮ ਦੀ ਤਕਲੀਫ ਦੂਰ ਕਰਨ ਲਈ ਬੇਨਤੀ ਕੀਤੀ ਤਾਂ ਸ਼੍ਰੀ ਰਾਮ ਰਾਏ ਜੀ ਨੇ ਪਾਣੀ ਉੱਪਰ ਜਪੁਜੀ ਸਾਹਿਬ ਜੀ ਦਾ ਪਾਠ ਕਰਕੇ ਬੇਗਮ ਨੂੰ ਪੀਣ ਵਾਸਤੇ ਦਿੱਤਾ। ਜਲ ਪੀਣ ਸਾਰ ਹੀ ਬੇਗਮ ਨੂੰ ਪੁੱਤਰ ਜੰਮਿਆ, ਜਿਸ ਦਾ ਨਾਮ ਬਹਾਦਰ ਸ਼ਾਹ ਹੋਇਆ। ਇਸ ਲਈ ਬਹਾਦਰ ਸ਼ਾਹ ਸਾਰੀ ਜ਼ਿੰਦਗੀ ਗੁਰੂ ਘਰ ਦਾ ਸ਼ਰਧਾਲੂ ਰਿਹਾ। ਇਸ ਜਪੁਜੀ ਸਾਹਿਬ ਦੇ ਜਲ ਪੀਣ ਨਾਲ ਉਸ ਬੇਗਮ ਨੂੰ ਦਸਮ ਪਾਤਸ਼ਾਹ ਜੀ ਦੇ ਦਰਸ਼ਨ ਵੀ ਹੋਏ ਸਨ, ਪਰ ਔਰੰਗਜ਼ੇਬ ਨੂੰ ਸੱਤਵੇਂ, ਅੱਠਵੇਂ, ਦਸਵੇਂ ਗੁਰਾਂ ਦੇ ਦਰਸ਼ਨ ਹੀ ਨਹੀਂ ਹੋਏ। ਸੁਣਿਆ ਹਾਥ ਹੋਵੇ ਅਸਗਾਹ। ਸੰਨ ਅਠਾਰਾਂ ਸੌ ਤੇਈ ਵਿੱਚ ਕੁਝ ਅਫਗਾਨੀ ਪਠਾਣਾਂ ਨੇ ਮਿਲ ਕੇ ਸਿੱਖ ਰਾਜ ਵਿਰੁੱਧ ਬਗਾਵਤ ਖੜ੍ਹੀ ਕਰ ਦਿੱਤੀ। ਇਸ ਬਗਾਵਤ ਨੂੰ ਦਬਾਉਣ ਲਈ ਮਹਾਰਾਜਾ ਰਣਜੀਤ ਸਿੰਘ ਲਾਹੌਰ ਤੋਂ ਹੋਰ ਫੌਜੀ ਮਦਦ ਲੈ ਕੇ ਗਏ ਤਾਂ ਅਟਕ ਦਰਿਆ ਜ਼ੋਰਾਂ ਤੇ ਵਗ ਰਿਹਾ ਸੀ। ਕੋਈ ਬੇੜੀ ਤੁਲਹਾ ਦਾ ਇੰਤਜ਼ਾਮ ਨਾ ਹੁੰਦਾ ਵੇਖ ਕੇ ਅਰਦਾਸਾਂ ਸੋਧ ਕੇ ਮੂੰਹੋਂ ਜਪੁਜੀ ਸਾਹਿਬ ਦਾ ਪਾਠ ਆਰੰਭ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਘੋੜਾ ਦਰਿਆ ਵਿੱਚ ਉਤਾਰ ਕੇ ਪਾਣੀ ਵਿੱਚ ਜਾ ਖੜ੍ਹਾ ਕੀਤਾ। ਇਤਿਹਾਸ ਗਵਾਹ ਹੈ ਕਿ ਪਾਣੀ ਸ਼ੀਘਰ ਹੀ ਉਤਰ ਕੇ ਹੱਥ ਭਰ ਹੋ ਗਿਆ ਅਤੇ ਫੌਜਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਦਰਿਆ ਪਾਰ ਹੋ ਗਈਆਂ। ਇਤਨੀ ਸ਼ਕਤੀ ਹੈ ਜਪੁਜੀ ਸਾਹਿਬ ਦੇ ਪਾਠ ਵਿੱਚ। ਇਹ ਵੀ ਸੁਣਿਆ ਹੈ ਕਿ ਮਹਾਰਾਜਾ ਦੀ ਇਸ ਸਮੇਂ ਦਾ ਇੱਕ ਦਸਤੀ ਫੋਟੋ ਰਾਜਾ ਨਰਿੰਦਰਨਾਥ ਲਾਹੌਰ ਵਾਲਿਆਂ ਦੇ ਖਾਨਦਾਨ ਪਾਸ ਅਜੇ ਵੀ ਮੌਜੂਦ ਹੈ, ਜਿਸ ਵਿੱਚ ਮਹਾਰਾਜਾ ਸਾਹਿਬ ਘੋੜੇ ਉੱਤੇ ਸਵਾਰ ਦਰਿਆ ਵਿਚਕਾਰ ਖੜ੍ਹੇ ਹਨ ਅਤੇ ਫੌਜਾਂ ਦਰਿਆ ਪਾਰ ਕਰ ਰਹੀਆਂ ਹਨ। ਸਾਧ ਸੰਗਤ ਜੀ, ਸਿਦਕ ਵਿੱਚ ਆਓ ਤੇ ਆਖੋ ਧੰਨ ਗੁਰੂ ਨਾਨਕ ਸਾਹਿਬ, ਜਿਨ੍ਹਾਂ ਦੀ ਬਾਣੀ ਵਿੱਚ ਇਤਨੀ ਤਾਕਤ ਹੈ। ਭੁੱਚੋ ਵਾਲੇ ਬਾਬਾ ਜੀ ਪਾਸ ਨਗਰ ਦੇ ਲੋਕ ਰੋਗੀ ਦੁੱਖ ਤਕਲੀਫਾਂ ਹਟਾਉਣ ਲਈ ਜਲ ਲੈ ਕੇ ਆਉਂਦੇ ਸਨ, ਜਿਸ ਉੱਪਰ ਬਾਬਾ ਜੀ ਜਪੁਜੀ ਸਾਹਿਬ ਦਾ ਪਾਠ ਕਰਵਾ ਕੇ ਦਿੰਦੇ ਸਨ। ਫਿਰ ਬਾਬਾ ਜੀ ਨੇ ਆਪ ਕੁਝ ਜਲ ਲੈ ਕੇ ਉਸ ਉੱਪਰ ਇੱਕ ਸੌ ਇੱਕ ਪਾਠ ਜਪੁਜੀ ਸਾਹਿਬ ਦਾ ਕਰਕੇ ਇੱਕ ਕੋਰੀ ਮਿੱਟੀ ਵਿੱਚ ਪਾ ਦਿੱਤਾ ਅਤੇ ਉੱਪਰੋਂ ਹੋਰ ਸੁੱਚੇ ਜਲ ਨਾਲ ਮਿੱਟੀ ਭਰਵਾ ਕੇ ਜ਼ਮੀਨ ਵਿੱਚ ਗੱਡ ਦਿੱਤੀ, ਜੋ ਕਿ ਅੱਜ ਤੱਕ ਮੌਜੂਦ ਹੈ। ਫਿਰ ਜੋ ਵੀ ਲੋੜਵੰਦ ਆਉਂਦਾ ਉਸ ਮਿੱਟੀ ਵਿੱਚੋਂ ਹੀ ਜਲ ਦਿੱਤਾ ਜਾਂਦਾ ਸੀ। ਅੱਜ ਕੱਲ੍ਹ ਜੋ ਅਖੰਡ ਪਾਠ ਚੱਲਦੇ ਹਨ, ਭੋਗ ਸਮੇਂ ਜੋ ਕੁੰਭ ਵਾਲਾ ਅੰਮ੍ਰਿਤ ਹੁੰਦਾ ਹੈ ਉਸ ਮਿੱਟੀ ਵਿੱਚ ਹੀ ਪਾਇਆ ਜਾਂਦਾ ਹੈ ਅਤੇ ਹੁਕਮ ਹੈ ਕਿ ਇਸ ਮਿੱਟੀ ਵਿੱਚੋਂ ਜਲ ਖਤਮ ਨਹੀਂ ਹੋਣ ਦੇਣਾ ਅਤੇ ਉਹ ਮਰਿਆਦਾ ਅੱਜ ਤੱਕ ਕਾਇਮ ਹੈ।
ਇਸ ਜਪੁਜੀ ਸਾਹਿਬ ਦੀ ਹੀ ਵਿਸ਼ੇਸ਼ਤਾ ਦੱਸਣ ਲਈ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਨਾਲ ਵੀ ਜਪੁਜੀ ਸਾਹਿਬ ਦਾ ਪਾਠ ਰੱਖਣ ਦੀ ਮਰਿਆਦਾ ਚੱਲੀ ਆ ਰਹੀ ਹੈ। ਜਪੁਜੀ ਸਾਹਿਬ ਦੀ ਬਾਣੀ ਨਾਲ ਗੁਰਸਿੱਖਾਂ ਨੇ ਇਤਨਾ ਪਿਆਰ ਕੀਤਾ ਕਿ ਖੋਪਰੀਆਂ ਲਹਾਉਣ ਸਮੇਂ, ਚਰਖੜੀਆਂ ਤੇ ਚੜ੍ਹਨ ਸਮੇਂ, ਆਰਿਆਂ ਨਾਲ ਚਿਰਾਉਣ ਸਮੇਂ ਜਪੁਜੀ ਸਾਹਿਬ ਦਾ ਪਾਠ ਉਹਨਾਂ ਗੁਰਸਿੱਖਾਂ ਦੀ ਰਸਨਾ ਤੇ ਰਿਹਾ। ਇਸ ਬਾਣੀ ਦਾ ਪਾਠ ਗੁਰਸਿੱਖ ਕਰਦੇ ਰਹੇ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਬਾਬਾ ਜੀ ਦੇ ਸਮੇਂ ਕੋਈ ਸੇਵਕ ਬਿਮਾਰ ਹੋ ਜਾਂਦਾ ਤਾਂ ਉਸ ਨੂੰ ਬਾਬਾ ਜੀ ਜਪੁਜੀ ਸਾਹਿਬ ਦੇ ਪਾਠ ਸੁਣਾਉਣ ਦਾ ਹੁਕਮ ਦਿੰਦੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਠ ਸੁਣਵਾ ਕੇ ਹੀ ਨਵਾਂ ਨਰੋਆ ਕਰ ਦਿੰਦੇ। ਸ਼੍ਰੀ ਸੂਰਜ ਪ੍ਰਕਾਸ਼ ਵਿੱਚ ਲਿਖਿਆ ਹੈ, ਜਿਉ ਤਰਨੇ ਕੀ ਤੇਨ ਕੋ ਠਾਕੁਰ ਉਚਾਰੇ ਨਿਤ, ਜਪੁਜੀ ਪੜੈ ਜੋ ਪ੍ਰੀਤ ਕਰ ਠਾਕੁਰ ਤਿਸ ਕੋ ਮਿੱਤ। ਦਸਵੇਂ ਪਾਤਸ਼ਾਹ ਦੀ ਸਮੇਂ ਇੱਕ ਸਿੱਖ ਨੂੰ ਭੂਤ ਚਿੰਬੜ ਗਿਆ। ਜਿਸ ਸਮੇਂ ਸਿੱਖਾਂ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ ਤਾਂ ਸਤਿਗੁਰਾਂ ਨੇ ਫਰਮਾਇਆ, ਭਾਈ ਉਹ ਸਿੱਖ ਜਪੁਜੀ ਸਾਹਿਬ ਦਾ ਪਾਠ ਨਹੀਂ ਕਰਦਾ ਹੋਵੇਗਾ, ਨਹੀਂ ਤਾਂ ਭੂਤ ਦੀ ਕੀ ਮਜਾਲ ਸੀ ਇਸ ਬਾਣੀ ਦੇ ਪੜ੍ਹਨ ਵਾਲੇ ਦੇ ਨੇੜੇ ਵੀ ਆ ਜਾਂਦਾ। ਇਸ ਬਾਣੀ ਦੇ ਪਾਠ ਦੀ ਪੁਰਾਤਨ ਗੁਰਸਿੱਖ ਵਿਦਵਾਨਾਂ ਨੇ ਵੀ ਬੜੀ ਤਾਕੀਦ ਕੀਤੀ ਹੈ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਜਿਸ ਸਿੱਖ ਨੂੰ ਜਪੁਜੀ ਸਾਹਿਬ ਹੀ ਜ਼ਬਾਨੀ ਯਾਦ ਨਹੀਂ, ਉਹ ਸਿੱਖ ਨਹੀਂ ਹੋ ਸਕਦਾ। ਜਦ ਜਪੁਜੀ ਸਾਹਿਬ ਦੀ ਸਾਰੀ ਵਾਰਤਾ ਜਿਵੇਂ ਸੀਤਾ ਨਾਲ ਹੋਈ ਸੀ, ਭਾਈ ਲਹਿਣਾ ਜੀ ਨੂੰ ਕਰਤਾਰਪੁਰ ਰਾਵੀ ਵਿਖੇ Guru Nanak Dev Ji ਸਰਵਣ ਕਰਾ ਚੁੱਕੇ, ਤਾਂ ਗੁਰੂ ਨਾਨਕ ਜੀ ਨੇ ਫਰਮਾਇਆ, ਹੇ ਪੁਰਖਾ ਸੁਣ, ਅਸੀਂ ਤੈਨੂੰ ਜਪੁਜੀ ਸਾਹਿਬ ਦੀ ਮਹਿਮਾ ਦੱਸਦੇ ਹਾਂ, ਜਿਸ ਨੂੰ ਪੜ੍ਹ ਸੁਣ ਕੇ ਜੀਵ ਮਾਤਰ ਦਾ ਭਲਾ ਹੋਵੇਗਾ। ਨਿਸ ਮੈਂ ਉਠੇ ਕਰੇ ਸਨਾਨ, ਜਪ ਪੜ੍ਹੈ ਇਕ ਚਿੱਤ ਸਾਵਧਾਨ। ਅਰਥ ਵਿਚਾਰ ਕਰੇ ਉਰ ਮਾਹੀ, ਮੁਕਤ ਹੋਏ ਸੋ ਸੰਸੇ ਨਾਹੀ। ਜਪੁਜੀ ਸੇਵਨ ਪ੍ਰੀਤ ਸੋ ਜਾਹੀ, ਮਮ ਸਮੀਪ ਪ੍ਰਾਪਤ ਹੋਏ ਤਾਹੀ। ਤਰੇ ਕਾਮਨਾ ਪੜ੍ਹੈ ਇਕ ਮਨ, ਹੋਏ ਹੈ ਸੰਪੂਰਨ ਤੇ ਤਤ ਛਿਨ। ਮਾਨੁਖ ਦੇਹ ਜੀਵ ਜਿਨ ਪਾਈ, ਜਪ ਬਿਹੀਨ ਹਵੈ ਬਾਤ ਗਵਾਈ। ਹੋਏ ਸਿੱਖ ਜਪ ਕੰਠ ਨ ਕੀਨੋ, ਨਾਉ ਤਰੀਕ ਭੇਖ ਧਰ ਲੀਨੋ। ਹਰ ਇੱਕ ਗੁਰਸਿੱਖ ਨੂੰ ਹੁਕਮ ਹੈ ਕਿ ਉਹ ਨਿਤਨੇਮ ਦੇ ਰੂਪ ਵਿੱਚ ਸ੍ਰੀ ਜਪੁਜੀ ਸਾਹਿਬ ਨੂੰ ਰੋਜ਼ਾਨਾ ਜੀਵਨ ਦਾ ਅੰਗ ਬਣਾਵੇ। ਉਹ ਨਿਤਨੇਮ ਦੇ ਰੂਪ ਵਿੱਚ ਸ੍ਰੀ ਜਪੁਜੀ ਸਾਹਿਬ ਨੂੰ ਰੋਜ਼ਾਨਾ ਜੀਵਨ ਦਾ ਅੰਗ ਬਣਾਵੇ। ਇਸ ਬਾਣੀ ਦਾ ਵੱਧ ਤੋਂ ਵੱਧ ਪਾਠ ਕਰੋ। ਰੋਜ਼ਾਨਾ ਜਪੁਜੀ ਸਾਹਿਬ ਜੀ ਦੇ ਦਸ ਪਾਠ ਕਰਨ ਨਾਲ ਇੱਕ ਮਹੀਨੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਦਾ ਫਲ ਪ੍ਰਾਪਤ ਹੁੰਦਾ ਹੈ ਅਤੇ ਇੱਕ ਮਹੀਨੇ ਦਾ ਦਸਵੰਧ ਵੀ ਪੂਰਾ ਹੋ ਜਾਂਦਾ ਹੈ। ਤਾਂਹੀਏ ਤਾਂ ਸਤਿਗੁਰਾਂ ਭਾਈ ਜੋਗਾ ਸਿੰਘ ਨੂੰ ਹੁਕਮ ਦਿੱਤਾ ਸੀ, ਜਾ ਸਿੱਖਾ ਕਰ ਆਪਣੇ ਘਰ ਜਪੁਜੀ ਦਾ ਪਾਠ। ਇਸ ਵਾਸਤੇ ਹਰ ਗੁਰਸਿੱਖ ਨੂੰ Sri Japji Sahib ji ਦਾ ਪਾਠ ਜ਼ੁਬਾਨੀ ਕੰਠ ਹੋਣਾ ਜ਼ਰੂਰੀ ਹੈ।
ਇਹ ਜਪ ਕਰਤੇ ਪੁਰਖ ਕਾ ਗੁਰੂ ਨਾਨਕ ਕੀਆ ਵਖਾਨ। ਜਗਤ ਉਧਾਰਨ ਕਾਰਨੇ ਧੁਰੋਂ ਹੋਆ ਫੁਰਮਾਨ। ਅੰਮ੍ਰਿਤ ਵੇਲਾ ਸਚ ਨਾਮ ਜਪ ਜਪੀਏ ਕਰ ਇਸਨਾਨ। ਹਿਤ ਕਰ ਜਪ ਕੋ ਜੋ ਪੜੇ ਸੋ ਦਰਗਹਿ ਪਾਵੈ ਮਾਨ। ਜਨਮ ਮਰਨ ਭਉ ਕਟਿਐ ਜੋ ਜਪ ਸੰਗ ਲਾਵੈ ਧਿਆਨ। ਜਿਉ ਤਿਉ ਕਰ ਜਪ ਕੋ ਜੋ ਪੜੈ ਸੋ ਔਸਰ ਜੀਤ ਨਿਧਾਨ। ਜੋ ਮਨ ਮੈਂ ਮਨਸਾ ਧਰੇ ਪੂਰਨ ਕਰੇ ਭਗਵਾਨ। ਐਨਿਸ ਜਪ ਜਪਦਾ ਰਹੇ ਦਾਸ ਨਾਨਕ ਦੀਜੈ ਦਾਨ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।